ਇੱਕ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਕਿ ਪੰਜਾਬ ਸਰਕਾਰ ਨੇ ਸਿਹਤ ਸਕੱਤਰ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ ਕਿ ਸਰਕਾਰ ਨੇ ਜਿਹੜਾ ਨੋਟਿਸ ਜਾਰੀ ਕੀਤਾ ਕਿ CM ਨੂੰ ਜਾਣਕਾਰੀ ਦਿੱਤੇ ਬਿਨਾਂ ਕਿਵੇਂ ਦਸਤਾਵੇਜ਼ ਮੰਗੇ ਗਏ, ਸਵਾਲ ਪੁੱਛਿਆ ਗਿਆ। ਪੰਜਾਬ ਸਰਕਾਰ ਨੇ ਅਜੋਏ ਸ਼ਰਮਾ ਤੋਂ ਜਵਾਬ ਮੰਗਿਆ। ਸੋ ਕੇਂਦਰ ਸਰਕਾਰ ਦੀ ਚਿੱਠੀ ਦੀ ਵੀ ਕਿਉਂ ਨਹੀਂ ਦਿੱਤੀ ਗਈ ਜਾਣਕਾਰੀ? ਪੰਜਾਬ ਸਰਕਾਰ ਨੇ ਅਜੋਏ ਸ਼ਰਮਾ ਤੋਂ ਇਹ ਜਵਾਬ ਮੰਗਿਆ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰੀ ਸਿਹਤ ਮੰਤਰਾਲੇ ਦੁਆਰਾ ਬੀਤੇ ਦਿਨੀ ਪੰਜਾਬ ਸਰਕਾਰ ਤੋਂ ਜਾਂਚ ਕਰਨ ਉਪਰੰਤ ਰਿਪੋਰਟ ਤਲਬ ਕੀਤੀ ਗਈ ਸੀ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੀ ਗੱਲਬਾਤ ਕਰ ਲਈ ਜਾਏ ਜਾਂ ਵੱਖ-ਵੱਖ ਥਾਵਾਂ ਤੇ ਪੂਰਾ ਮਾਮਲਾ ਕਾਫੀ ਚਰਚਾ ਦਾ ਵਿਸ਼ਾ ਰਿਹਾ ਤੇ ਲਗਾਤਾਰ ਚੱਲ ਵੀ ਰਿਹਾ ਹੁਣ। ਤਾਂ ਪੰਜਾਬ ਸਰਕਾਰ ਨੇ ਸਿਹਤ ਸਕੱਤਰ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ ਅਜੋਏ ਸ਼ਰਮਾ ਨੂੰ, ਤੇ ਇਹ ਸਵਾਲ ਕੀਤਾ ਗਿਆ ਕਿ CM ਨੂੰ ਜਾਣਕਾਰੀ ਦਿੱਤੇ ਬਿਨਾਂ ਆਖਿਰ ਦਸਤਾਵੇਜ਼ ਕਿਵੇਂ ਮੰਗ ਲਏ ਗਏ, ਕੇਂਦਰ ਸਰਕਾਰ ਦੀ ਚਿੱਠੀ ਦੀ ਜਾਣਕਾਰੀ ਕਿਉਂ ਨਹੀਂ ਦਿੱਤੀ ਗਈ? ਸੋ ਪੰਜਾਬ ਸਰਕਾਰ ਨੇ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਅਜੋਏ ਸ਼ਰਮਾ ਨੂੰ। ਤੇ ਫੋਨ ਲਾਈਨ ਤੇ ਮੇਰੇ ਸਹਿਯੋਗੀ ਮਨੋਜ ਜੋਸ਼ੀ ਜੁੜੇ ਨੇ। ਮਨੋਜ, ਅਜੋਏ ਸ਼ਰਮਾ ਤੋਂ ਜਵਾਬ ਤਲਬੀ ਹੋਈ ਹੈ, ਕੀ ਕੁਝ ਖਾਸ ਅਪਡੇਟ ਹੈ?
ਬਿਲਕੁਲ, ਦੇਖੋ ਗੁਰਪ੍ਰੀਤ, ਜੋ ਅਜੋਏ ਸ਼ਰਮਾ ਨੇ ਉਹ ਸੈਕਟਰੀ ਹੈਲਥ ਨੇ ਪੰਜਾਬ, ਤੇ ਉਹਨਾਂ ਵੱਲੋਂ ਇੱਕ ਕੱਲ੍ਹ ਜਿਹੜੀ ਸੀਗੀ ਜਾਣਕਾਰੀ ਮੰਗੀ ਗਈ, ਜਿਹੜੇ ਡਿਸਟ੍ਰਿਕਟ ਪ੍ਰਸ਼ਾਸਨ ਨੂੰ ਕਿਹਾ ਗਿਆ ਕਿ ਤੁਸੀਂ ਇਹ ਜਿਹੜੀ Ministry of Health and Family Welfare New Delhi ਹੈਗਾ, ਉਹਨਾਂ ਵੱਲੋਂ ਜੋ ਨੋਟਿਸ ਜਾਰੀ ਕੀਤਾ ਸੀਗਾ ਉਹਦੇ ਆਧਾਰ ਤੇ ਤੁਸੀਂ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਅੱਗੇ ਜਾਣਕਾਰੀ ਮੰਗ ਰਹੇ ਹੋ ਤੇ ਉਹਦੇ ਉੱਪਰ ਕਾਰਵਾਈ ਕਰ ਰਹੇ ਹੋ, ਕਿਉਂਕਿ ਇਸ ਗੱਲ ਨੂੰ ਲੈ ਕੇ CM ਨਾ ਤਾਂ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਉਹਨਾਂ ਨੇ ਕੋਈ ਆਰਡਰ ਜਾਰੀ ਕੀਤਾ ਸੀਗਾ ਔਰ ਨਾ ਹੀ ਜਿਹੜੇ ਹੈਲਥ ਮਿਨਿਸਟਰ ਹੈ ਉਹਨਾਂ ਵੱਲੋਂ ਕੋਈ ਇੱਦਾਂ ਦੀ ਜਾਣਕਾਰੀ ਦੇ ਆਰਡਰ ਦਿੱਤੇ ਗਏ ਸੀਗੇ ਕਿ ਤੁਸੀਂ ਇਹਦੇ ਬਾਰੇ ਜਿਹੜੀ ਮਿਨਿਸਟਰੀ ਆਫ ਹੈਲਥ ਅਫੇਅਰਸ ਨੇ ਮੰਗੀ ਜਾਣਕਾਰੀ ਉੱਪਰ ਤੁਸੀਂ ਕੋਈ ਨਾ ਕੋਈ ਕਾਰਵਾਈ ਕਰੋ। ਦੇਖੋ, ਕਾਫੀ ਗੰਭੀਰ ਮਸਲਾ ਹੈਗਾ, ਕਿਉਂਕਿ ਜਦੋਂ ਮੁੱਖ ਮੰਤਰੀ ਬੈਠੇ ਨੇ ਔਰ ਹੈਲਥ ਮਿਨਿਸਟਰ ਹੈਗੇ ਨੇ, ਭਾਵੇਂ ਕਿ ਇਲੈਕਸ਼ਨ ਕੋਡ ਲੱਗਿਆ ਹੋਇਆ, ਉਸ ਦੇ ਬਾਵਜੂਦ ਜਿਹੜੀ ਸਰਕਾਰ ਹੈ ਉਹ ਤਾਂ ਕੰਮ ਕਰ ਰਹੀ ਹੈਗੀ ਹੈ, ਤੇ ਜਿਹੜੇ ਸੈਕਟਰੀ ਹੈਲਥ ਹੈ ਉਹਨਾਂ ਦਾ ਜਿਹੜਾ ਇਹ ਆਪਣੇ ਗੱਲ ਕਹੀਏ ਕਿ ਇਸ ਤਰ੍ਹਾਂ ਦੀ ਗੱਲ ਆ ਰਹੀ ਹੈ ਕਿ ਉਹਨਾਂ ਨੇ ਆਪਣੇ ਆਪ ਹੀ ਦੱਸੇ ਬਿਨਾਂ ਕਾਰਵਾਈ।
ਤਾਂ ਮਨੋਜ, ਜਿਹੜਾ ਸਿਹਤ ਸਕੱਤਰ ਨੂੰ ਨੋਟਿਸ ਜਾਰੀ ਹੋਇਆ ਹੈ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜੋਏ ਸ਼ਰਮਾ ਤੇ ਗਾਜ ਡਿੱਗ ਸਕਦੀ ਹੈ?
ਬਿਲਕੁਲ, ਪਹਿਲਾਂ ਦੋ ਹਫ਼ਤੇ ਵਿੱਚ ਉਹਨਾਂ ਤੋਂ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ, ਉਹਨਾਂ ਨੂੰ ਕਿਹਾ ਵੀ ਜਵਾਬ ਤਲਬੀ ਕੀਤੀ ਕਿ ਦੱਸੋ ਵੀ ਇਹ ਕਿਉਂ ਤੁਸੀਂ ਜਾਰੀ ਕੀਤਾ ਹੈਗਾ, ਤੇ ਉਸ ਤੋਂ ਬਾਅਦ ਕੋਈ ਨਾ ਕੋਈ ਕਾਰਵਾਈ ਅਗਰ ਹੋ ਸਕੇ, ਕਿਉਂਕਿ ਮਸਲਾ ਦੇਖੋ ਕਾਫੀ ਭਖਿਆ ਗਿਆ ਹੋਇਆ ਹੈ, ਕਿਉਂਕਿ ਇਸ ਨੂੰ ਲੈ ਕੇ ਜਿਹੜੀ ਹੈਗੀ ਹੈ ਬਲਕੌਰ ਸਿੰਘ ਬਾਰ-ਬਾਰ ਪੰਜਾਬ ਸਰਕਾਰ ਦੇ ਉੱਪਰ ਸਵਾਲ ਚੱਕ ਰਹੇ ਸੀ, ਜਦਕਿ ਆਮ ਆਦਮੀ ਪਾਰਟੀ ਬਾਰ-ਬਾਰ ਗੱਲ ਕਹਿ ਰਹੀ ਹੈ ਕਿ ਨੋਟਿਸ ਅਸੀਂ ਜਾਰੀ ਨਹੀਂ ਕੀਤਾ ਹੈਗਾ, ਨੋਟਿਸ ਜਿਹੜਾ ਹੈਗਾ ਉਹ ਕੇਂਦਰ ਦੇ Ministry of Health and Family Welfare ਵੱਲੋਂ ਜਾਰੀ ਕੀਤਾ ਗਿਆ ਹੈਗਾ। ਤੇ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜੋ ਨਿਯਮ ਸੀਗਾ IVF ਦਾ, ਉਹ ਜਿਹੜਾ ਹੈਗਾ ਉਹਦਾ ਪਾਲਣ ਨਹੀਂ ਕੀਤਾ ਗਿਆ ਕਿ 21 ਸਾਲ ਤੋਂ ਲੈ ਕੇ 50 ਸਾਲ ਦੀ ਉਮਰ ਤੱਕ ਦੀ ਔਰਤ ਹੀ ਜਿਹੜੀ IVF ਕਰਾ ਸਕਦੀ ਹੈ, ਪਰ ਤੁਸੀਂ 55 ਸਾਲ ਦੇ ਹੋ, ਕਿਸ ਤਰ੍ਹਾਂ ਇਹ IVF ਕਰਾਇਆ ਗਿਆ? ਉਹਨਾਂ ਨੇ ਇਹ ਗੱਲ ਪੁੱਛੀ ਸੀ ਤੇ ਜਾਣਕਾਰੀ ਜਾਂਚ ਕਰਨ ਵਾਸਤੇ ਕਿਹਾ ਤੇ ਸਭ ਕੁਝ ਮੰਗਿਆ ਸੀਗਾ। ਉਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਦੇ ਚਾਹੇ ਮੁੱਖ ਮੰਤਰੀ ਗੱਲ ਕਹੀਏ ਚਾਹੇ ਹੈਲਥ ਮਿਨਿਸਟਰ ਕਹੀਏ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਅਜੋਏ ਸ਼ਰਮਾ ਜਿਹੜੇ ਨੇ ਉਹ ਲੈਟਰ ਭੇਜਦੇ ਨੇ ਜਾਂਚ ਵਾਸਤੇ। ਤੇ ਵੱਡਾ ਮਸਲਾ ਹੈਗਾ, ਕਿਉਂਕਿ ਜੇ ਸਰਕਾਰ ਦੇ ਮੁਖੀਆਂ ਨੂੰ ਨਹੀਂ ਪਤਾ ਹੈਗਾ ਔਰ ਡਿਪਾਰਟਮੈਂਟ ਦੇ ਮੁਖੀਆਂ ਨੂੰ ਨਹੀਂ ਪਤਾ ਹੈਗਾ, ਇੱਕ ਸੈਕਟਰੀ ਆਪਣੇ ਲੈਵਲ ਤੇ ਇਸ ਤਰ੍ਹਾਂ ਦੀ ਕਾਰਵਾਈ ਕਿਸ ਤਰ੍ਹਾਂ ਕਰ ਸਕਦਾ ਹੈ? ਇਸ ਨੂੰ ਲੈ ਕੇ ਕਾਫੀ ਜਿਹੜੀ ਕੱਲ੍ਹ ਵੀ ਜਿਹੜੀ ਸਾਰਾ ਦਿਨ ਤਲਖੀ ਚੱਲਦੀ ਰਹੀ ਹੈ, ਪਰ ਅੱਜ ਆਖਰਕਾਰ ਸਰਕਾਰ ਨੇ ਨੋਟਿਸ ਭੇਜ ਕੇ ਉਹਨਾਂ ਤੋਂ ਜਵਾਬ ਤਲਬੀ ਕੀਤੀ ਹੈ 2 ਹਫ਼ਤੇ ਦੇ ਵਿੱਚ। ਹੁਣ ਦੇਖਣਾ ਇਹ ਹੋਵੇਗਾ ਕਿ ਅਜੋਏ ਸ਼ਰਮਾ ਕੀ ਜਵਾਬ ਦਿੰਦੇ ਨੇ। ਪਰ ਇੱਕ ਗੱਲ ਸੀ ਕਿ ਅਜੋਏ ਸ਼ਰਮਾ ਪਹਿਲਾਂ ਵੀ ਵਿਵਾਦਾਂ 'ਚ ਰਹੇ ਨੇ, ਸਰਕਾਰ ਮੁੱਖ ਮੰਤਰੀ ਹੋਵੇ, ਉਹਨਾਂ ਨਾਲ ਜਦੋਂ ਆਮ ਆਦਮੀ ਪਾਰਟੀ ਦੇ ਕਲੀਨਿਕਾਂ ਨੂੰ ਲੈ ਕੇ ਗੱਲ ਹੋ ਰਹੀ ਸੀ ਤਾਂ ਉਸ ਟਾਈਮ ਵੀ ਪਹਿਲਾਂ ਇੱਕ ਵਾਰੀ ਇਹਨਾਂ ਨੂੰ ਹਟਾ ਦਿੱਤਾ ਗਿਆ ਸੀ ਤੇ ਹੁਣ ਮੁੜ ਕੇ ਇੱਕ ਸਾਲ ਪਹਿਲਾਂ ਹੀ ਇਹਨਾਂ ਨੂੰ ਜਿਹੜਾ ਹੈਗਾ ਦੁਬਾਰਾ ਤੋਂ ਚਾਰਜ ਜਿਹੜਾ ਦਿੱਤਾ ਗਿਆ ਹੈਗਾ, ਕਿਉਂਕਿ ਜਿਹੜਾ ਅਜੋਏ ਸ਼ਰਮਾ ਹੈਗੇ ਨੇ, ਇਹਨਾਂ ਪਰ ਇਹੀ ਗੱਲ ਆਉਂਦੀ ਹੈ ਕਿ ਉਹ ਆਪਣੇ ਮਨ ਤੋਂ, ਆਪਣੀ ਮਰਜ਼ੀ ਤੋਂ ਵੀ ਕਈ ਕੰਮ ਕਰਦੇ ਨੇ ਤੇ ਉਹ ਵੀ ਇਸ ਦਾ ਇੱਕ ਕਾਰਨ ਦੱਸਿਆ ਜਾ ਰਿਹਾ ਹੈਗਾ। ਇਹ ਵੀ ਜਿਹੜਾ ਨਤੀਜਾ ਹੈਗਾ, ਉਹਨਾਂ ਨੇ ਆਪਣੇ ਆਪ ਤੋਂ ਇਹ ਨੋਟਿਸ ਜਾਰੀ ਕੀਤਾ ਤੇ ਜਾਂਚ ਸ਼ੁਰੂ ਹੋਈ ਹੈ। ਜੀ ਗੁਰਪ੍ਰੀਤ।
ਠੀਕ ਹੈ ਮਨੋਜ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਤਫਸੀਲ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ।